ਨੇ ਦਿੱਲੀ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਉਹਨਾਂ ਦੇ ਨਾਲ ਪੰਜ ਹੋਰ ਮੰਤਰੀਆਂ ਨੇ ਸਹੁੰ ਚੁੱਕੀ। ਉਹਨਾਂ ਵਿੱਚੋਂ ਸੌਰਵ ਭਾਰਦਵਾਜ, ਗੋਪਾਲ ਰਾਏ, ਕੈਲਾਸ਼ ਗਹਿਲੋਤ, ਇਮਰਾਨ ਹੁਸੈਨ, ਮੁਕੇਸ਼ ਅਹਿਲਾਵਤ ਮੰਤਰੀ ਵਜੋਂ ਸਹੁੰ ਚੁੱਕ ਚੁੱਕੇ ਨੇ। ਤੇ ਬੜੀ ਹੈਰਾਨੀ ਹੋਈ ਕਿ ਇਸ ਪੰਡਾਲ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖ ਚਿਹਰੇ ਬਹੁਤ ਘੱਟ ਨਜ਼ਰ ਆਏ ਤੇ ਕਿਸੇ ਸਿੱਖ ਚਿਹਰੇ ਨੂੰ ਮੰਤਰੀ ਨਹੀਂ ਬਣਾਇਆ ਗਿਆ। 2020 ਦੀ ਚੋਣਾਂ ਦੇ ਵਿੱਚ ਜਰਨੈਲ ਸਿੰਘ ਤੇ ਪ੍ਰਹਲਾਦ ਸਿੰਘ ਸਾਹਨੀ ਐਮਐਲਏ ਚੁਣੇ ਗਏ ਸੀਗੇ ਤੇ ਪਹਿਲਾਂ ਵੀ ਕੇਜਰੀਵਾਲ ਨੇ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਤੇ ਆਪਣੇ ਮੰਤਰੀ ਮੰਡਲ ਦੇ ਵਿੱਚ ਨਹੀਂ ਲਿਆ। ਹੁਣ ਜਦੋਂ ਆਤਿਸ਼ੀ ਮੁੱਖ ਮੰਤਰੀ ਬਣੀ ਹੈ ਤਾਂ ਆਤਿਸ਼ੀ ਨੇ ਵੀ ਕੋਈ ਵੀ ਸਿੱਖ ਚਿਹਰਾ ਮੁੱਖ ਮੰਤਰੀ ਵਜੋਂ ਨਹੀਂ ਲਿਆ ਹੈਗਾ। ਤੇ ਅਸਲ ਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਤਿਸ਼ੀ ਦੇ ਤਾਂ ਹੱਥ ਵੱਸ ਹੈ ਵੀ ਕੁਝ ਨਹੀਂ ਸੀਗਾ ਤੇ ਜੋ ਕੁਝ ਵੀ ਫੈਸਲਾ ਕਰਨਾ ਸੀਗਾ ਉਹ ਅਰਵਿੰਦ ਕੇਜਰੀਵਾਲ ਨੇ ਹੀ ਕਰਨਾ ਸੀਗਾ। ਇੱਥੋਂ ਇਹ ਪ੍ਰਭਾਵ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਕੇ ਪੰਜਾਬ ਵਿੱਚ ਸੱਤਾ ਹਾਸਲ ਕਰਨ ਵਾਸਤੇ ਹਰ ਉਹ ਕੰਮ ਕਰਨ ਵਾਸਤੇ ਤਿਆਰ ਨੇ ਜਿਹੜੇ ਸਿੱਖ ਕਰਦੇ ਨੇ ਜਾਂ ਸਿੱਖ ਚਾਹੁੰਦੇ ਨੇ ਕਿ ਕੋਈ ਲੀਡਰ ਆ ਕੇ ਕਰੇ। ਪਰ ਜਦੋਂ ਦਿੱਲੀ ਦੀ ਗੱਲ ਹੁੰਦੀ ਹੈ ਤੇ ਅਰਵਿੰਦ ਕੇਜਰੀਵਾਲ ਵੱਲੋਂ ਕਦੇ ਵੀ ਅਜਿਹਾ ਕਦਮ ਨਹੀਂ ਚੁੱਕਿਆ ਜਾਂਦਾ ਜਿਸ ਦੇ ਕਾਰਨ ਸਿੱਖਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੋਵੇ। ਦਰਸ਼ਕੋ, ਜੇਕਰ ਆਪਾਂ ਦਿੱਲੀ ਦੀ ਕੁੱਲ ਆਬਾਦੀ ਬਾਰੇ ਗੱਲ ਕਰਦੇ ਹਾਂ ਤਾਂ ਤਕਰੀਬਨ 3 ਕਰੋੜ 38 ਲੱਖ ਦੀ ਆਬਾਦੀ ਹੈ ਤੇ 57 ਲੱਖ ਦੇ ਕਰੀਬ ਇੱਥੇ ਸਿੱਖ ਰਹਿੰਦੇ ਨੇ। 81% ਹਿੰਦੂ ਨੇ ਤੇ 13% ਤਕਰੀਬਨ ਮੁਸਲਿਮ ਭਾਈਚਾਰਾ ਇੱਥੇ ਰਹਿੰਦਾ ਹੈ। ਤੇ ਜਿਹੜੀ 2011 ਦੀ ਮਰਦਮਸ਼ੁਮਾਰੀ ਹੋਈ, ਉਸ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ 81.68 ਹਿੰਦੂ, 12.86 ਮੁਸਲਿਮ ਤੇ 3.40 ਪ੍ਰਤੀਸ਼ਤ ਸਿੱਖ ਇੱਥੇ ਰਹਿੰਦੇ ਨੇ। ਤੇ ਹੁਣ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਇੱਕ ਵਾਰ ਫੇਰ ਮਨਮਾਨੇ ਢੰਗ ਦੇ ਨਾਲ ਕਿਸੇ ਵੀ ਸਿੱਖ ਨੂੰ ਮੰਤਰੀ ਨਹੀਂ ਬਣਾਇਆ ਹੈਗਾ, ਉਸ ਦੇ ਕਾਰਨ ਸਿੱਖਾਂ ਦੇ ਵਿੱਚ ਕਾਫੀ ਨਿਰਾਸ਼ਾ ਹੈ ਕਿ ਸਿੱਖ ਦਿੱਲੀ ਦੇ ਵਿੱਚ ਕੋਈ ਮਹੱਤਵਪੂਰਨ ਸਥਾਨ ਨਹੀਂ ਰੱਖਦੇ। ਇਹ ਠੀਕ ਹੈ ਕਿ ਮੁਸਲਿਮ ਭਾਈਚਾਰੇ ਨੂੰ ਵੀ ਪ੍ਰਤੀਨਿਧਤਾ ਦੇਣੀ ਚਾਹੀਦੀ ਹੈ, ਦਿੱਤੀ ਵੀ ਗਈ ਹੈ। ਇਸੇ ਤਰੀਕੇ ਨਾਲ ਐਸਸੀ ਭਾਈਚਾਰੇ ਨੂੰ ਵੀ ਜਿਹੜਾ ਹੈਗਾ ਇਸ ਸਰਕਾਰ ਦੇ ਵਿੱਚ ਹਿੱਸੇਦਾਰੀ ਦਿੱਤੀ ਹੈ, ਤੇ ਸਿੱਖਾਂ ਨੂੰ ਕਿਉਂ ਅਣਗੌਲਿਆ ਕੀਤਾ ਗਿਆ? ਇਸ ਸੰਬੰਧ ਇਹ ਜਿਹੜਾ ਸਵਾਲ ਹੈ, ਉਸ ਦਾ ਜਵਾਬ ਤਾਂ arvindkejriwal ਹੀ ਦੇ ਸਕਦੇ ਨੇ ਜਾਂ atishi ਹੀ ਦੇ ਸਕਦੇ ਨੇ। ਪਰ ਇਹਦੇ ਨਾਲ ਨਾਲ ਇੱਕ ਬਹੁਤ ਹੀ ਜੋ ਸੰਦੇਸ਼ ਪੂਰੇ ਹਿੰਦੁਸਤਾਨ ਦੇ ਵਿੱਚ ਜਾ ਰਿਹਾ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਾ ਰਿਹਾ ਹੈ, ਉਸ ਤੋਂ ਇਹ ਪਤਾ ਲੱਗਦਾ ਹੈ ਕਿ arvindkejriwal ਸਿਰਫ ਤੇ ਸਿਰਫ ਸਿਆਸੀ ਕਾਰਨਾਂ ਕਰਕੇ ਹੀ ਸਿੱਖਾਂ ਦੇ ਨਾਲ ਜੁੜੇ ਹੋਏ ਨੇ, ਅਦਰਵਾਈਜ਼ ਮਨੋਂ ਉਹ ਸਿੱਖਾਂ ਦੇ ਨਾਲ ਨਹੀਂ ਹੈਗੇ। ਇਸ ਦੀਆਂ ਹੋਰ ਵੀ ਬਹੁਤ ਸਾਰੀਆਂ ਮਿਸਾਲਾਂ ਮਿਲ ਜਾਂਦੀਆਂ ਨੇ। ਜਦੋਂ ਇੱਥੇ ਕੋਈ ਵੀ ਸਿੱਖ ਗੁਰੂ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਦੀਆਂ ਸ਼ਤਾਬਦੀਆਂ ਮਨਾਈਆਂ ਗਈਆਂ, ਉਸ ਸਮੇਂ ਵੀ arvindkejriwal ਕਦੇ ਸਿੱਖਾਂ ਦੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਨਹੀਂ ਹੋਏ ਜਾਂ ਆਪਣੇ ਵੱਲੋਂ ਵੀ ਸਰਕਾਰ ਨੇ ਕਦੇ ਵੀ ਇਹਨਾਂ ਦੀ ਸਪਾਂਸਰਸ਼ਿਪ ਨਹੀਂ ਕੀਤੀ ਹੈਗੀ। ਤੇ ਇਸ ਸਭ ਨੂੰ ਦੇਖਦੇ ਹੋਏ ਅਜਿਹਾ ਲੱਗਦਾ ਹੈ ਕਿ arvindkejriwal ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸਿੱਖਾਂ ਲਈ ਕੋਈ ਬਹੁਤ ਵੱਡਾ ਸਥਾਨ ਨਹੀਂ ਹੈ, ਓਨਾ ਮਾਣ ਸਤਿਕਾਰ ਨਹੀਂ ਹੈ। ਇਸ ਤੋਂ ਇਲਾਵਾ ਹੁਣ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨਾਂ ਪ੍ਰਤੀ ਵੀ ਹੁਣ ਕਾਫੀ ਜਿਹੜਾ arvindkejriwal ਦਾ ਰਵੱਈਆ ਹੈ, ਉਹ ਕੁਛ ਅਲੱਗ ਹੀ ਨਜ਼ਰ ਆ ਰਿਹਾ ਹੈ। ਜਿਸ ਦਿਨ arvindkejriwal ਨੇ ਸਟੇਜ ਦੇ ਉੱਤੇ ਪੂਰੇ ਦੇਸ਼ ਨੂੰ ਸੰਬੋਧਨ ਕਰਦੇ ਹੋਏ ਆਪਣੇ ਅਸਤੀਫੇ ਦਾ ਐਲਾਨ ਕੀਤਾ ਸੀਗਾ, ਉਸ ਦਿਨ ਵੀ ਭਗਵੰਤ ਮਾਨ ਉਹਨਾਂ ਨੂੰ ਇਸ ਸਟੇਜ ਤੋਂ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਉੱਥੇ ਵੀ ਭਗਵੰਤ ਮਾਨ ਕਾਫੀ ਉਖੜੇ ਉਖੜੇ ਨਜ਼ਰ ਆ ਰਹੇ ਸੀਗੇ। ਤੇ ਅੱਜ ਵੀ ਜਦੋਂ ਅਸੀਂ ਇਹ ਸਾਰਾ ਸਮਾਗਮ ਦੇਖ ਰਹੇ ਸੀਗੇ, ਕਿਤੇ ਭਗਵੰਤ ਮਾਨ ਉਹਨਾਂ ਉੱਤੇ ਕੈਮਰਾ ਨਹੀਂ ਵੱਜਿਆ ਹੈਗਾ ਤੇ ਕਿਤੇ ਉਹ ਜਦੋਂ ਹੋਰਨਾਂ ਜਦੋਂ arvindkejriwal ਹੋਰ VIP ਜਾਂ ਵੱਡੇ ਅਹੁਦਿਆਂ ਦੇ ਲੀਡਰਾਂ ਨੂੰ ਮਿਲ ਰਹੇ ਸੀਗੇ ਤਾਂ ਭਗਵੰਤ ਮਾਨ ਨੂੰ ਵੀ ਕਿਤੇ ਮਿਲਦੇ ਨਜ਼ਰ ਨਹੀਂ ਆਏ ਹੈਗੇ। ਇਹ ਵੀ ਪਤਾ ਨਹੀਂ ਹੈਗਾ ਕਿ ਇਸ ਸਮਾਗਮ ਦੇ ਵਿੱਚ ਭਗਵੰਤ ਮਾਨ ਹੈ ਵੀ ਸੀਗੇ ਕਿ ਨਹੀਂ ਸੀਗੇ, ਪਰ ਇੱਕ ਅਖਬਾਰ ਨੇ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਉੱਥੇ ਪਹੁੰਚੇ ਸੀਗੇ। ਇੱਕ ਤਸਵੀਰ ਜਰਨੈਲ ਸਿੰਘ ਦੀ ਵੀ ਦੇਖਣ ਨੂੰ ਮਿਲੀ ਹੈ, ਜਿਹਦੇ ਬਾਰੇ ਅਸੀਂ ਇਸ ਗੱਲ ਦੀ ਪ੍ਰੋੜਤਾ, ਯਾਨੀ ਕਿ ਪੈਰਵਾਈ ਕਰ ਰਹੇ ਹਾਂ ਜਾਂ ਅਸੀਂ ਇਸ ਗੱਲ ਦੀ ਵਕਾਲਤ ਕਰ ਰਹੇ ਹਾਂ ਕਿ ਜਰਨੈਲ ਸਿੰਘ ਨੂੰ ਵੀ ਮੰਤਰੀ ਬਣਾਇਆ ਜਾਣਾ ਚਾਹੀਦਾ ਸੀਗਾ। ਇਸ ਤੋਂ ਪਹਿਲਾਂ ਇੱਕ ਹੋਰ ਜਰਨੈਲ ਸਿੰਘ ਸੀਗੇ ਜਿਨ੍ਹਾਂ ਦੀ ਬਾਅਦ ਵਿੱਚ ਮੌਤ ਹੋ ਗਈ ਸੀਗੀ, ਉਹਨਾਂ ਨੂੰ ਵੀ ਅਰਵਿੰਦ ਕੇਜਰੀਵਾਲ ਨੇ ਕਦੇ ਤਰਜੀਹ ਨਹੀਂ ਦਿੱਤੀ ਹੈਗੀ। ਤੇ ਇਹ ਗੱਲ ਇਸ ਤਰ੍ਹਾਂ ਦੀ ਹੈ ਕਿ ਸਾਡੇ ਪੰਜਾਬ ਦੇ ਲੋਕਾਂ ਨੇ ਜਦੋਂ ਇੱਥੇ 2022 ਦੀ ਚੋਣਾਂ ਸੀਗੀਆਂ ਜਾਂ 2014 ਦੀ ਚੋਣਾਂ ਸੀਗੀਆਂ, arvindkejriwal ਨੂੰ ਅੱਖਾਂ ਤੇ ਬਿਠਾਇਆ ਸੀ, ਜਿਵੇਂ ਅੱਖਾਂ ਦਾ ਤਾਰਾ ਬਣਾਇਆ ਸੀਗਾ। ਪਰ ਹੁਣ ਜਿਸ ਤਰੀਕੇ ਦੇ ਨਾਲ ਅਸੀਂ ਜਿਹੜੀਆਂ ਜਦੋਂ ਜਦੋਂ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਸਰਕਾਰ ਦੇ ਵਿੱਚ ਸਿੱਖਾਂ ਨੂੰ ਨਾ ਪ੍ਰਤੀਨਿਧਤਾ ਦੇਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਪ੍ਰਸ਼ਨ ਹੈ। ਤੇ ਇਹ ਗੱਲ ਸਿੱਖਾਂ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਜਿਵੇਂ ਤੁਸੀਂ arvindkejriwal ਨੂੰ ਮਾਣ ਸਤਿਕਾਰ ਦਿੰਦੇ ਹੋ, ਜਦੋਂ ਉਹ ਤੁਹਾਨੂੰ ਮਾਣ ਸਤਿਕਾਰ ਨਹੀਂ ਦਿੰਦੇ ਤਾਂ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਪੇਸ਼ ਆਉਣਾ ਚਾਹੀਦਾ ਹੈ। ਤੇ ਅਜਿਹਾ ਬੜਾ ਕੁਝ ਚੱਲ ਰਿਹਾ ਹੈ। ਦੂਜੇ ਪਾਸੇ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਉਹਨਾਂ ਦੇ ਨਾਲ ਇਸ ਸਮੇਂ arvindkejriwal ਪੇਸ਼ ਆ ਰਹੇ ਨੇ, ਉਸ ਤੋਂ ਇਹ ਵੀ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਕਾਫੀ ਸਿਆਸੀ ਤੌਰ ਤੇ ਫੇਰਬਦਲ ਹੋ ਸਕਦਾ ਹੈ, ਕਿਉਂਕਿ arvindkejriwal ਤੇ ਉਹਨਾਂ ਦੀ ਟੀਮ ਇਹ ਲੱਗ ਰਿਹਾ ਹੈ ਕਿ ਭਗਵੰਤ ਮਾਨ ਸਾਡੇ ਹੱਥਾਂ ਤੋਂ ਵਿੱਚੋਂ ਨਿਕਲਦੇ ਜਾ ਰਹੇ ਨੇ। ਕੁਝ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿਵੇਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀਗੀ ਲੋਕ ਸਭਾ ਚੋਣਾਂ ਤੋਂ ਬਾਅਦ, ਉਦੋਂ ਇੱਥੇ ਜਿਹੜਾ ਹੈਗਾ ਜਿਹੜੀ ਦਿੱਲੀ ਦੀ ਟੀਮ ਨੇ ਆਪਣੇ ਤੌਰ ਤੇ ਇਹ ਕਿਹਾ ਸੀਗਾ ਕਿ ਜਿਹੜੀ ਇੱਥੇ ਦੀ ਸਾਰੀ ਚੋਣ ਪ੍ਰਚਾਰ ਦੀ ਪ੍ਰਕਿਰਿਆ ਜਾਂ ਚੋਣ ਪ੍ਰਚਾਰ ਦਾ ਜਿਹੜਾ ਪ੍ਰੋਗਰਾਮ ਆ ਉਹ ਦਿੱਲੀ ਦੀ ਟੀਮ ਹੀ ਕਰੇਗੀ। ਤੇ ਉਹਨਾਂ ਨੇ ਆਪਣੇ ਜਿਹੜੇ ਖਾਸ ਤੌਰ ਤੇ ਪੰਜਾਬ ਦੇ ਵਿਧਾਇਕਾਂ ਜਾਂ ਲੀਡਰਾਂ ਨੂੰ ਵੀ ਆਪਣੇ ਆਪਣੇ ਤਰੀਕੇ ਦੇ ਨਾਲ ਸੈੱਟ ਕੀਤਾ ਸੀਗਾ ਜਾਂ ਡਿਊਟੀਆਂ ਲਾਈਆਂ ਸੀਗੀਆਂ। ਤਾਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਉਹ ਆਪ ਜ਼ਿੰਮੇਵਾਰੀ ਲੈਂਦੇ ਨੇ ਤੇ ਆਪ ਪ੍ਰਚਾਰ ਕਰਨਗੇ। ਤੇ ਆਪ ਉਹਨਾਂ ਨੇ ਦਿੱਲੀ ਦੀ ਟੀਮ ਨੇ ਜਦੋਂ ਅਣਗੌਲਿਆ ਕੀਤਾ ਤਾਂ ਇਸ ਤੋਂ ਬਾਅਦ ਉਹਨਾਂ ਨੇ ਪ੍ਰਚਾਰ ਵੀ ਕੀਤਾ ਤੇ ਸੀਟ ਵੀ ਜਿੱਤ ਕੇ ਦਿੱਤੀ। ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਇਹੀ ਦੇਖ ਰਹੇ ਹਾਂ ਕਿ ਸੰਦੀਪ ਪਾਠਕ ਤੇ ਪਲੱਸ ਜਿਹੜਾ ਹੈਗਾ ਦੂਜੇ ਪਾਸੇ ਭਗਵੰਤ ਮਾਨ, ਉਹਨਾਂ ਵਿਚਾਲੇ ਕੋਈ ਮਤਲਬ ਚੰਗੇ ਸੰਬੰਧ ਨਜ਼ਰ ਨਹੀਂ ਆ ਰਹੇ, ਜਿਸ ਤਰੀਕੇ ਨਾਲ ਮੀਡੀਆ ਦੇ ਵਿੱਚ ਖਬਰਾਂ ਵੀ ਆ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਸਪੀਕਰ ਨੇ ਉਹਨਾਂ ਨਾਲ ਵੀ ਭਗਵੰਤ ਮਾਨ ਉਹਨਾਂ ਦੀ ਕੋਈ ਜ਼ਿਆਦਾ ਵਧੀਆ ਇਸ ਸਮੇਂ ਆਪਸ ਵਿੱਚ ਤਾਲਮੇਲ ਘੱਟ ਹੀ ਨਜ਼ਰ ਆ ਰਿਹਾ ਹੈ। ਇਸ ਸਭ ਨੂੰ ਦੇਖਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਰੱਦੋ ਬਦਲ ਹੋਣ ਦੀ ਵੀ ਸੰਭਾਵਨਾ ਹੈ। ਜਿਵੇਂ arvindkejriwal ਉਹਨਾਂ ਨੇ ਆਪ ਅਸਤੀਫਾ ਦਿੱਤਾ ਹੈ, ਉਸੇ ਤਰੀਕੇ ਦੇ ਨਾਲ ਉਹ ਪੰਜਾਬ ਦੇ ਵਿੱਚ ਵੀ ਮੈਨੂੰ ਲੱਗਦਾ ਕੁਛ ਕਰਨਾ ਚਾਹ ਰਹੇ ਨੇ। ਤੇ ਇਸ ਤਰ੍ਹਾਂ ਦੀ ਵੀ ਕੁਛ ਰਿਪੋਰਟਾਂ ਆ ਰਹੀਆਂ ਨੇ ਕਿ ਦੋ ਉਪ ਮੁੱਖ ਮੰਤਰੀ ਬਣਾਏ ਜਾ ਸਕਦੇ ਨੇ, ਇੱਕ ਹਿੰਦੂ ਬਣਾਇਆ ਜਾ ਸਕਦਾ, ਇੱਕ ਦਲਿਤ ਵੀ ਬਣਾਇਆ ਜਾ ਸਕਦਾ। ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਨੂੰ ਅਖੀਰਲੇ ਮੌਕੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਚੱਲਦਾ ਕੀਤਾ ਗਿਆ ਸੀਗਾ ਤਾਂ ਫਿਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀਗਾ ਤੇ ਸੁਖਜਿੰਦਰ ਰੰਧਾਵਾ ਤੇ ਓਪੀ ਸੋਨੀ ਨੂੰ ਉਪ ਮੁੱਖ ਮੰਤਰੀ ਬਣਾਇਆ ਗਿਆ ਸੀਗਾ। ਤੇ ਇਸ ਸਭ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਨਸੂਆਂ ਮਿਲ ਰਹੀਆਂ ਨੇ। ਖੈਰ, ਪਰ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਸਿੱਖ ਚਿਹਰਾ ਹੀ ਜਿਹੜਾ ਹੈਗਾ ਮੁੱਖ ਮੰਤਰੀ ਬਣਦਾ ਆਇਆ। ਤੇ ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਜੇਕਰ ਰੀਸ਼ਫਲਿੰਗ ਹੁੰਦੀ ਹੈ, ਪੂਰੀ ਟੀਮ ਬਦਲੀ ਜਾਂਦੀ ਹੈ, ਤਾਂ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋ ਸਕਦਾ ਹੈ? ਕੀ ਕੁਲਤਾਰ ਸੰਧਵਾਂ ਹੋ ਸਕਦੇ ਨੇ? ਕੁਲਤਾਰ ਸੰਧਵਾਂ ਬਾਰੇ ਵੀ ਇਸ ਗੱਲ ਕਰਕੇ ਅਸੀਂ ਪੂਰੀ ਤਰੀਕੇ ਦੇ ਨਾਲ ਸੰਤੁਸ਼ਟ ਨਹੀਂ ਹੋ ਸਕਦੇ, ਕਿਉਂਕਿ ਕੁਲਤਾਰ ਸੰਧਵਾਂ ਪੂਰੇ ਗੁਰਸਿੱਖ ਬੰਦੇ ਨੇ ਤੇ arvindkejriwal ਨੂੰ ਅਜਿਹੇ ਬੰਦਿਆਂ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸੁੱਚਾ ਸਿੰਘ ਛੋਟੇਪੁਰ ਪਾਰਟੀ ਦੇ ਪ੍ਰਧਾਨ ਸੀਗੇ ਤਾਂ ਉਸ ਸਮੇਂ ਇੱਕ ਮੈਨੀਫੈਸਟੋ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਬੰਧ ਵਿੱਚ ਵਿਵਾਦ ਖੜਾ ਹੋ ਗਿਆ ਸੀਗਾ। ਤਾਂ arvindkejriwal ਨੇ ਸੁੱਚਾ ਸਿੰਘ ਛੋਟੇਪੁਰ ਨੂੰ ਜਿਸ ਤਰੀਕੇ ਦੇ ਨਾਲ ਗੱਲ ਕਹੀ ਸੀ ਕਿ ਤੁਸੀਂ ਅਕਾਲ ਤਖਤ ਦੇ ਸੰਬੰਧ ਵਿੱਚ ਇਹ ਵਿਵਾਦ ਕਿਉਂ ਛੇੜਿਆ, ਉਸ ਨੂੰ ਲੈ ਕੇ ਵੀ ਬੜਾ ਵਿਵਾਦ ਖੜਾ ਹੋ ਗਿਆ ਸੀਗਾ। ਪਰ ਉਸ ਸਮੇਂ ਲੋਕ ਇੱਕ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਖੜੇ ਹੋਏ ਸੀਗੇ, ਆਮ ਆਦਮੀ ਪਾਰਟੀ ਦੀਆਂ ਗੱਲਾਂ ਦੇ ਵਿੱਚ ਆਏ ਹੋਏ ਸੀਗੇ। ਇਸ ਗੱਲ ਕਰਕੇ ਉਸ ਸਮੇਂ arvindkejriwal ਦੀਆਂ ਅਜਿਹੀਆਂ ਗੱਲਾਂ ਨੂੰ ਅਣਗੌਲਿਆ ਕਰ ਦਿੱਤਾ ਸੀਗਾ। ਪਰ ਹੁਣ ਇਹ ਅਣਗੌਲਿਆ ਨਹੀਂ ਹੋ ਸਕਦਾ। ਉਹਦਾ ਕਾਰਨ ਇਹੀ ਹੈ ਕਿ arvindkejriwal ਨੇ ਸਿੱਖਾਂ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀਗੇ। ਉਹਦੇ ਵਿੱਚ ਬੇਅਦਬੀ ਦਾ ਮਾਮਲਾ ਸੀਗਾ, ਬੇਅਦਬੀ ਦਾ ਹਾਲੇ ਤੱਕ ਇਨਸਾਫ ਨਹੀਂ ਹੋਇਆ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ arvindkejriwal ਨੂੰ ਵੀ ਸਮਝ ਲੈਣਾ ਚਾਹੀਦਾ ਹੈ, ਭਗਵੰਤ ਮਾਨ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਸਿੱਖਾਂ ਦੇ ਨਾਲ arvindkejriwal ਦਾ ਜਿਹੜਾ ਰਵੱਈਆ ਹੈ ਉਹ ਸਿਰਫ ਸਿਆਸੀ ਤੌਰ ਤੇ ਹੀ ਹੈ, ਉਹ ਉੱਪਰੋਂ ਉੱਪਰੋਂ ਹੀ ਹੈ, ਝੂਠ ਮੂਠ ਦਾ ਜਿਹੜਾ ਲਗਾਓ ਦਿਖਾਇਆ ਜਾ ਰਿਹਾ ਹੈ। ਤੇ ਅਸਲ ਦੇ ਵਿੱਚ arvindkejriwal ਦੇ ਜਿਹੜੇ ਇਹ ਕਾਰਨਾਮੇ ਨੇ, ਜਿਹੜੀਆਂ ਇਹ ਕਾਰਵਾਈਆਂ ਨੇ, ਉਹਨਾਂ ਤੋਂ ਤਾਂ ਇਹੀ ਪ੍ਰਭਾਵ ਜਾਂਦਾ ਹੈ ਕਿ arvindkejriwal ਸਿੱਖਾਂ ਦੇ ਹਮਦਰਦ ਨਹੀਂ ਹੈਗੇ। ਤੇ ਇਹੀ ਕਾਰਨ ਹੈ ਕਿ ਹੁਣ ਉਹਨਾਂ ਨੇ ਇੱਕ ਵਾਰ ਫੇਰ ਉਹਨਾਂ ਨੇ ਸਿੱਖਾਂ ਨੂੰ ਅਣਗੌਲਿਆ ਕੀਤਾ। ਜਿਹੜਾ ਇਹ ਭਾਵੇਂ 6 ਮਹੀਨੇ ਦੀ ਸਰਕਾਰ ਹੈ ਚਾਹੇ 4 ਮਹੀਨੇ ਦੀ ਸਰਕਾਰ ਆ, ਉਸ ਵਿੱਚ ਵੀ ਜਿਹੜਾ ਹੈਗਾ ਸਿੱਖ ਚਿਹਰਾ ਨਹੀਂ ਲੈ ਕੇ ਆਉਂਦਾ। ਖੈਰ, ਬਾਕੀ ਇਹ ਸੀਗੀ ਅੱਜ ਦੀ ਰਿਪੋਰਟ। ਸੋ ਦਰਸ਼ਕੋ, ਕੱਲ੍ਹ ਨੂੰ ਫੇਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰ ਦਵਾਂ ਕਿ ਤੁਸੀਂ YouTube channel Punjab Darshan ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਨਾਲ ਕਮੈਂਟ ਵੀ ਦਿਆ ਕਰੋ ਕਿ ਅਸੀਂ ਕਿਸ ਤਰੀਕੇ ਦੇ ਨਾਲ ਵਧੀਆ ਹੋਰ ਪ੍ਰੋਗਰਾਮ ਪੇਸ਼ ਕਰੀਏ। ਉਹ ਤੁਹਾਡੇ ਤੇ ਨਿਰਭਰ ਕਰਦਾ, ਜਿੰਨਾ ਤੁਸੀਂ ਹੁੰਗਾਰਾ ਦਿਓਗੇ, ਜਿੰਨੀ ਤੁਸੀਂ ਆਲੋਚਨਾਤਮਕ ਤਰੀਕੇ ਦੇ ਨਾਲ ਇਸ ਸਾਰੇ ਪ੍ਰੋਗਰਾਮ ਨੂੰ ਦੇਖੋਗੇ, ਜੋ ਅਸੀਂ ਗਲਤ ਕਰਦੇ ਹਾਂ ਉਸ ਬਾਰੇ ਟਿੱਪਣੀ ਕਰੋਗੇ, ਜੇ ਅਸੀਂ ਠੀਕ ਕਰਦੇ ਹਾਂ ਤਾਂ ਉਸ ਬਾਰੇ ਵੀ ਟਿੱਪਣੀ ਕਰਿਆ ਕਰੋ। ਸੋ ਦਰਸ਼ਕੋ, ਕੱਲ੍ਹ ਤੱਕ ਲਈ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ। ਨੇ ਦਿੱਲੀ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਉਹਨਾਂ ਦੇ ਨਾਲ ਪੰਜ ਹੋਰ ਮੰਤਰੀਆਂ ਨੇ ਸਹੁੰ ਚੁੱਕੀ। ਉਹਨਾਂ ਵਿੱਚੋਂ ਸੌਰਵ ਭਾਰਦਵਾਜ, ਗੋਪਾਲ ਰਾਏ, ਕੈਲਾਸ਼ ਗਹਿਲੋਤ ਤੇ ਇਮਰਾਨ ਹੁਸੈਨ, ਮੁਕੇਸ਼ ਅਹਿਲਾਵਤ ਮੰਤਰੀ ਵਜੋਂ ਸਹੁੰ ਚੁੱਕ ਚੁੱਕੇ ਨੇ। ਤੇ ਬੜੀ ਹੈਰਾਨੀ ਹੋਈ ਕਿ ਇਸ ਪੰਡਾਲ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖ ਚਿਹਰੇ ਬਹੁਤ ਘੱਟ ਨਜ਼ਰ ਆਏ ਤੇ ਕਿਸੇ ਸਿੱਖ ਚਿਹਰੇ ਨੂੰ ਮੰਤਰੀ ਨਹੀਂ ਬਣਾਇਆ ਗਿਆ। 2020 ਦੀ ਚੋਣਾਂ ਦੇ ਵਿੱਚ ਜਰਨੈਲ ਸਿੰਘ ਤੇ ਪ੍ਰਹਲਾਦ ਸਿੰਘ ਸਾਹਨੀ ਐਮਐਲਏ ਚੁਣੇ ਗਏ ਸੀਗੇ ਤੇ ਪਹਿਲਾਂ ਵੀ ਕੇਜਰੀਵਾਲ ਨੇ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਤੇ ਆਪਣੇ ਮੰਤਰੀ ਮੰਡਲ ਦੇ ਵਿੱਚ ਨਹੀਂ ਲਿਆ। ਹੁਣ ਜਦੋਂ ਆਤਿਸ਼ੀ ਮੁੱਖ ਮੰਤਰੀ ਬਣੀ ਹੈ ਤਾਂ ਆਤਿਸ਼ੀ ਨੇ ਵੀ ਕੋਈ ਵੀ ਸਿੱਖ ਚਿਹਰਾ ਮੁੱਖ ਮੰਤਰੀ ਵਜੋਂ ਨਹੀਂ ਲਿਆ ਹੈਗਾ। ਤੇ ਅਸਲ ਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਤਿਸ਼ੀ ਦੇ ਤਾਂ ਹੱਥ ਵੱਸ ਹੈ ਵੀ ਕੁਝ ਨਹੀਂ ਸੀਗਾ ਤੇ ਜੋ ਕੁਝ ਵੀ ਫੈਸਲਾ ਕਰਨਾ ਸੀਗਾ ਉਹ ਅਰਵਿੰਦ ਕੇਜਰੀਵਾਲ ਨੇ ਹੀ ਕਰਨਾ ਸੀਗਾ। ਇੱਥੋਂ ਇਹ ਪ੍ਰਭਾਵ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਕੇ ਪੰਜਾਬ ਵਿੱਚ ਸੱਤਾ ਹਾਸਲ ਕਰਨ ਵਾਸਤੇ ਹਰ ਉਹ ਕੰਮ ਕਰਨ ਵਾਸਤੇ ਤਿਆਰ ਨੇ ਜਿਹੜੇ ਸਿੱਖ ਕਰਦੇ ਨੇ ਜਾਂ ਸਿੱਖ ਚਾਹੁੰਦੇ ਨੇ ਕਿ ਕੋਈ ਲੀਡਰ ਆ ਕੇ ਕਰੇ। ਪਰ ਜਦੋਂ ਦਿੱਲੀ ਦੀ ਗੱਲ ਹੁੰਦੀ ਹੈ ਤੇ ਅਰਵਿੰਦ ਕੇਜਰੀਵਾਲ ਵੱਲੋਂ ਕਦੇ ਵੀ ਅਜਿਹਾ ਕਦਮ ਨਹੀਂ ਚੁੱਕਿਆ ਜਾਂਦਾ ਜਿਸ ਦੇ ਕਾਰਨ ਸਿੱਖਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੋਵੇ। ਦਰਸ਼ਕੋ, ਜੇਕਰ ਆਪਾਂ ਦਿੱਲੀ ਦੀ ਕੁੱਲ ਆਬਾਦੀ ਬਾਰੇ ਗੱਲ ਕਰਦੇ ਹਾਂ ਤਾਂ ਤਕਰੀਬਨ 3 ਕਰੋੜ 38 ਲੱਖ ਦੀ ਆਬਾਦੀ ਹੈ ਤੇ 57 ਲੱਖ ਦੇ ਕਰੀਬ ਇੱਥੇ ਸਿੱਖ ਰਹਿੰਦੇ ਨੇ। 81% ਹਿੰਦੂ ਨੇ ਤੇ 13% ਤਕਰੀਬਨ ਮੁਸਲਿਮ ਭਾਈਚਾਰਾ ਇੱਥੇ ਰਹਿੰਦਾ ਹੈ। ਤੇ ਜਿਹੜੀ 2011 ਦੀ ਮਰਦਮਸ਼ੁਮਾਰੀ ਹੋਈ, ਉਸ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ 81.68 ਹਿੰਦੂ, 12.86 ਮੁਸਲਿਮ ਤੇ 3.40 ਪ੍ਰਤੀਸ਼ਤ ਸਿੱਖ ਇੱਥੇ ਰਹਿੰਦੇ ਨੇ। ਤੇ ਹੁਣ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਇੱਕ ਵਾਰ ਫੇਰ ਮਨਮਾਨੇ ਢੰਗ ਦੇ ਨਾਲ ਕਿਸੇ ਵੀ ਸਿੱਖ ਨੂੰ ਮੰਤਰੀ ਨਹੀਂ ਬਣਾਇਆ ਹੈਗਾ, ਉਸ ਦੇ ਕਾਰਨ ਸਿੱਖਾਂ ਦੇ ਵਿੱਚ ਕਾਫੀ ਨਿਰਾਸ਼ਾ ਹੈ। ਕੀ ਸਿੱਖ ਦਿੱਲੀ ਦੇ ਵਿੱਚ ਕੋਈ ਮਹੱਤਵਪੂਰਨ ਸਥਾਨ ਨਹੀਂ ਰੱਖਦੇ? ਇਹ ਠੀਕ ਹੈ ਕਿ ਮੁਸਲਿਮ ਭਾਈਚਾਰੇ ਨੂੰ ਵੀ ਪ੍ਰਤੀਨਿਧਤਾ ਦੇਣੀ ਚਾਹੀਦੀ ਹੈ, ਦਿੱਤੀ ਵੀ ਗਈ ਹੈ। ਇਸੇ ਤਰੀਕੇ ਨਾਲ ਐਸਸੀ ਭਾਈਚਾਰੇ ਨੂੰ ਵੀ ਜਿਹੜਾ ਹੈਗਾ ਇਸ ਸਰਕਾਰ ਦੇ ਵਿੱਚ ਹਿੱਸੇਦਾਰੀ ਦਿੱਤੀ ਹੈ ਤੇ ਸਿੱਖਾਂ ਨੂੰ ਕਿਉਂ ਅਣਗੌਲਿਆ ਕੀਤਾ ਗਿਆ? ਇਸ ਸੰਬੰਧ ਇਹ ਜਿਹੜਾ ਸਵਾਲ ਹੈ, ਉਸ ਦਾ ਜਵਾਬ ਤਾਂ arvindkejriwal ਹੀ ਦੇ ਸਕਦੇ ਨੇ ਜਾਂ atishi ਹੀ ਦੇ ਸਕਦੇ ਨੇ। ਪਰ ਇਹਦੇ ਨਾਲ ਨਾਲ ਇੱਕ ਬਹੁਤ ਹੀ ਜੋ ਸੰਦੇਸ਼ ਪੂਰੇ ਹਿੰਦੁਸਤਾਨ ਦੇ ਵਿੱਚ ਜਾ ਰਿਹਾ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਾ ਰਿਹਾ ਹੈ, ਉਸ ਤੋਂ ਇਹ ਪਤਾ ਲੱਗਦਾ ਹੈ ਕਿ arvindkejriwal ਸਿਰਫ ਤੇ ਸਿਰਫ ਸਿਆਸੀ ਕਾਰਨਾਂ ਕਰਕੇ ਹੀ ਸਿੱਖਾਂ ਦੇ ਨਾਲ ਜੁੜੇ ਹੋਏ ਨੇ, ਅਦਰਵਾਈਜ਼ ਮਨੋਂ ਉਹ ਸਿੱਖਾਂ ਦੇ ਨਾਲ ਨਹੀਂ ਹੈਗੇ। ਇਸ ਦੀਆਂ ਹੋਰ ਵੀ ਬਹੁਤ ਸਾਰੀਆਂ ਮਿਸਾਲਾਂ ਮਿਲ ਜਾਂਦੀਆਂ ਨੇ। ਜਦੋਂ ਇੱਥੇ ਕੋਈ ਵੀ ਸਿੱਖ ਗੁਰੂ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਦੀਆਂ ਸ਼ਤਾਬਦੀਆਂ ਮਨਾਈਆਂ ਗਈਆਂ, ਉਸ ਸਮੇਂ ਵੀ arvindkejriwal ਕਦੇ ਸਿੱਖਾਂ ਦੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਨਹੀਂ ਹੋਏ ਜਾਂ ਆਪਣੇ ਵੱਲੋਂ ਵੀ ਸਰਕਾਰ ਨੇ ਕਦੇ ਵੀ ਇਹਨਾਂ ਦੀ ਸਪਾਂਸਰਸ਼ਿਪ ਨਹੀਂ ਕੀਤੀ ਹੈਗੀ। ਤੇ ਇਸ ਸਭ ਨੂੰ ਦੇਖਦੇ ਹੋਏ ਅਜਿਹਾ ਲੱਗਦਾ ਹੈ ਕਿ arvindkejriwal ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸਿੱਖਾਂ ਲਈ ਕੋਈ ਬਹੁਤ ਵੱਡਾ ਸਥਾਨ ਨਹੀਂ ਹੈ, ਓਨਾ ਮਾਣ ਸਤਿਕਾਰ ਨਹੀਂ ਹੈ। ਇਸ ਤੋਂ ਇਲਾਵਾ ਹੁਣ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨਾਂ ਪ੍ਰਤੀ ਵੀ ਹੁਣ ਕਾਫੀ ਜਿਹੜਾ arvindkejriwal ਦਾ ਰਵੱਈਆ ਹੈ, ਉਹ ਕੁਛ ਅਲੱਗ ਹੀ ਨਜ਼ਰ ਆ ਰਿਹਾ ਹੈ। ਜਿਸ ਦਿਨ arvindkejriwal ਨੇ ਸਟੇਜ ਦੇ ਉੱਤੇ ਪੂਰੇ ਦੇਸ਼ ਨੂੰ ਸੰਬੋਧਨ ਕਰਦੇ ਹੋਏ ਆਪਣੇ ਅਸਤੀਫੇ ਦਾ ਐਲਾਨ ਕੀਤਾ ਸੀਗਾ, ਉਸ ਦਿਨ ਵੀ ਭਗਵੰਤ ਮਾਨ ਉਹਨਾਂ ਨੂੰ ਇਸ ਸਟੇਜ ਤੋਂ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਉੱਥੇ ਵੀ ਭਗਵੰਤ ਮਾਨ ਕਾਫੀ ਉਖੜੇ ਉਖੜੇ ਨਜ਼ਰ ਆ ਰਹੇ ਸੀਗੇ। ਤੇ ਅੱਜ ਵੀ ਜਦੋਂ ਅਸੀਂ ਇਹ ਸਾਰਾ ਸਮਾਗਮ ਦੇਖ ਰਹੇ ਸੀਗੇ, ਕਿਤੇ ਭਗਵੰਤ ਮਾਨ ਉਹਨਾਂ ਤੇ ਕੈਮਰਾ ਨਹੀਂ ਵੱਜਿਆ ਹੈਗਾ ਤੇ ਕਿਤੇ ਉਹ ਜਦੋਂ ਹੋਰਨਾਂ ਜਦੋਂ arvindkejriwal ਹੋਰ ਵੀਆਈਪੀ ਜਾਂ ਵੱਡੇ ਅਹੁਦਿਆਂ ਦੇ ਲੀਡਰਾਂ ਨੂੰ ਮਿਲ ਰਹੇ ਸੀਗੇ ਤਾਂ ਭਗਵੰਤ ਮਾਨ ਨੂੰ ਵੀ ਕਿਤੇ ਮਿਲਦੇ ਨਜ਼ਰ ਨਹੀਂ ਆਏ ਹੈਗੇ।
ਇਹ ਵੀ ਪਤਾ ਨਹੀਂ ਹੈਗਾ ਕਿ ਇਸ ਸਮਾਗਮ ਦੇ ਵਿੱਚ ਭਗਵੰਤ ਮਾਨ ਹੈ ਵੀ ਸੀਗੇ ਕਿ ਨਹੀਂ ਸੀਗੇ, ਪਰ ਇੱਕ ਅਖਬਾਰ ਨੇ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਉੱਥੇ ਪਹੁੰਚੇ ਸੀਗੇ। ਇੱਕ ਤਸਵੀਰ ਜਰਨੈਲ ਸਿੰਘ ਦੀ ਵੀ ਦੇਖਣ ਨੂੰ ਮਿਲੀ ਹੈ, ਜਿਹਦੇ ਬਾਰੇ ਅਸੀਂ ਇਸ ਗੱਲ ਦੀ ਪ੍ਰੋੜਤਾ ਯਾਨੀ ਕਿ ਪੈਰਵਾਈ ਕਰ ਰਹੇ ਹਾਂ ਜਾਂ ਅਸੀਂ ਇਸ ਗੱਲ ਦੀ ਵਕਾਲਤ ਕਰ ਰਹੇ ਹਾਂ ਕਿ ਜਰਨੈਲ ਸਿੰਘ ਨੂੰ ਵੀ ਮੰਤਰੀ ਬਣਾਇਆ ਜਾਣਾ ਚਾਹੀਦਾ ਸੀਗਾ। ਇਸ ਤੋਂ ਪਹਿਲਾਂ ਇੱਕ ਹੋਰ ਜਰਨੈਲ ਸਿੰਘ ਸੀਗੇ ਜਿਨ੍ਹਾਂ ਦੀ ਬਾਅਦ ਵਿੱਚ ਮੌਤ ਹੋ ਗਈ ਸੀਗੀ, ਉਹਨਾਂ ਨੂੰ ਵੀ arvindkejriwal ਨੇ ਕਦੇ ਤਰਜੀਹ ਨਹੀਂ ਦਿੱਤੀ ਹੈਗੀ। ਤੇ ਇਹ ਗੱਲ ਇਸ ਤਰ੍ਹਾਂ ਦੀ ਹੈ।